ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਮਿੱਤਰੋ, ਅੱਜ ਨਾ ਮੈਂ ਜਮਾਂ ਆਪਦੇ ਗਵਾਂਢ ਪਿੰਡ ਖੜਾ, ਮੇਰੇ ਪਿੰਡ ਤੋਂ 8-10 ਕਿਲੋਮੀਟਰ ਦੂਰੀ ਤੇ ਆ ਪਿੰਡ ਗੁਰੂਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਦੋਂ ਗਿੱਦੜਬਾਹੇ ਆਪਾਂ ਇੱਧਰ ਲੁੰਡੇ ਵਾਲੇ ਕੰਨੀ ਭੂੰਦੜ ਨੂੰ ਸ਼੍ਰੀ ਮੁਕਤਸਰ ਸਾਹਿਬ ਨੂੰ ਜਾਂਦੇ ਆ, ਰਾਹ 'ਚ ਹੈ ਪਿੰਡ। ਤੇ ਸਾਡੇ ਬਈ ਪਿੰਡਾਂ ਦਾ ਮਸ਼ਹੂਰ ਬੰਦਾ, ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, ਘੱਟੋ ਘੱਟ ਇੱਥੇ ਨੇੜੇ ਨੇੜੇ 50-55 ਪਿੰਡਾਂ 'ਚ ਬਾਈ ਮਸ਼ਹੂਰ ਆ, ਗੁਰਮੀਤ ਬੈਟਰੀਆਂ ਵਾਲਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਨੇ ਬਾਈ ਨਾ ਪਹਿਲਾਂ ਬਾਈ ਦਾ ਕੰਮ ਸੀ ਬੈਟਰੀਆਂ ਦਾ, ਜਾਂ ਜੇ ਕਿਸੇ ਦੀ ਸੈਲਫ ਅਲਟਰਨੇਟਰ ਨੁਕਸ਼ਾ, ਕਿੱਡੇ ਹੀ ਬਰੀਕ ਨੁਕਸ਼ਾ ਬਾਈ ਯਾਰ ਮੰਨਿਆ ਪਰਮੰਨਿਆ ਸਾਡੇ ਪਿੰਡਾਂ 'ਚ। ਤੇ ਹੁਣ ਬਾਈ ਨੇ ਜਿਹੜਾ ਆਹ ਕੰਮ ਕਰਿਆ ਨਾ ਨਾਲ ਸੇਠਾਂ ਵਾਲਾ ਸ਼ੋਰੂਮ ਦਾ, ਇਹ ਹੋਲਸੇਲ ਰੇਟ ਤੇ ਕੰਮ ਕਰਿਆ ਨੇ ਬਾਈ ਨੇ। ਇੱਥੋਂ ਕੋਈ ਵੀ ਤੁਸੀਂ ਚੀਜ਼ ਹੋਲਸੇਲ ਰੇਟਾਂ ਤੇ ਲਿਜਾ ਕੇ ਗਾਂਹ ਤੁਸੀਂ ਆਪਦੀ ਦੁਕਾਨ 'ਚ ਜਾਂ ਸ਼ੋਰੂਮ 'ਚ ਰੱਖ ਕੇ ਤੁਸੀਂ ਵੀ ਆਪਦੀ ਰੋਜੀ ਰੋਟੀ ਗਾਂਹ ਚਾਰ ਪੈਸੇ ਬਣਾ ਸਕਦੇ ਆ। ਕੱਲੀ ਕੱਲੀ ਆਪਾਂ ਗੱਲ ਦੀ ਜਾਣਕਾਰੀ ਬਾਈ ਤੋਂ ਲਵਾਂਗੇ। ਇੱਕ ਗੱਲ ਹੋਰ ਆ, ਬਾਈ ਦੇ ਬਾਈ ਬੈਟਰੀਆਂ ਦੀ ਫੈਕਟਰੀ ਆਪ ਵੀ ਲਾ ਲਈ ਬਾਈ, ਆਪ ਘਰੇ ਵੀ ਹੁਣ ਬੈਟਰੀਆਂ ਬਣਾਉਂਦਾ, ਜਾਣੀ ਮਗਰਲੇ ਪਾਸੇ ਫੈਕਟਰੀ ਆ। ਤੇ ਹੋਰ ਅੱਡੋ ਅੱਡ ਕੰਪਨੀਆਂ ਜਿਵੇਂ ਪਾਵਰ ਜ਼ੋਨ ਜਾਂ ਐਮਰੋਨ ਜਾਂ ਲੂਮੀਨੈਸ, ਹਰੇਕ ਕੰਪਨੀ ਦਾ ਯਾਰ ਇਨਵਰਟਰ ਜਾਂ ਬੈਟਰੀ ਟਰੈਕਟਰ ਵਾਲੀ ਇੱਥੋਂ ਯਾਰ ਹੋਲਸੇਲ ਰੇਟਾਂ ਤੇ ਮਿਲੂ, ਤੁਹਾਡੇ ਯਾਰ ਪੈਸੇ ਜਮਾਂ ਹੀ ਨਹੀਂ ਲੱਗਣੇ। ਬਾਕੀ ਗੱਲਾਂ ਬਾਤਾਂ ਵਿੱਚ ਮੈਂ ਵੀ ਕਰੂੰਗਾ ਥੋੜਾ ਜਿਹਾ, ਬਾਈ ਬੋਲਣ ਤੋਂ ਝਿਜਕਦਾ ਸੀ, ਪਰ ਆਪਾਂ ਇਹਨੂੰ ਗੱਲਾਂ ਸੁਣਾਂਗੇ, ਬੁਲਾਵਾਂਗੇ। ਬਾਈ ਪਹਿਲਾਂ ਤਾਂ ਸਾਨੂੰ ਐ ਜਾਣਕਾਰੀ ਦੇ ਬਈ ਤੇਰੇ ਇਹ ਜਿਹੜਾ ਤੂੰ ਕੰਮ ਕਰਿਆ ਹਨਾ, ਇਹ ਧਿਆਨ ਚ ਕਿਵੇਂ ਆ? ਤੇਰਾ ਕੰਮ ਤਾਂ ਬੈਟਰੀਆਂ ਦਾ ਯਾਰ, ਤੂੰ ਮਸ਼ਹੂਰ ਤਾਂ ਬੈਟਰੀਆਂ ਦੇ ਨਾਂ ਤੇ ਸੀ।
ਇਹ ਨਾ ਬਈ ਸਾਡੇ ਪਿੰਡ ਦੇ ਕਸਟਮਰਾਂ ਦੀ ਲੋੜ ਸੀ, ਡਿਮਾਂਡ, ਸ਼ਹਿਰ ਦੂਰ ਪੈਂਦੇ ਸਾਰੇ, ਵੀ ਪਿੰਡ ਦੇ ਵਿੱਚ ਤੁਸੀਂ ਵਾਸ਼ਿੰਗ ਮਸ਼ੀਨ ਰੱਖੋ, ਫਰਿੱਜ ਰੱਖੋ, LED ਰੱਖੋ, AC ਰੱਖੋ, ਉਹਦੀ ਡਿਮਾਂਡ ਦੇ ਹਿਸਾਬ ਨਾਲ ਰੱਖਿਆ ਕੰਮ ਇਹ।
ਹੂੰ ਹੂੰ ਹੂੰ
ਸਾਡੇ ਕੋਲ ਕਸਟਮਰ ਸੀਗੇ, ਕਾਫੀ ਵਧੀਆ ਕਸਟਮਰ ਆ ਸਾਡੇ ਕੋਲੇ, ਜਿਵੇਂ ਤੁਸੀਂ ਦੱਸਿਆ ਹੈਗਾ।
ਅੱਛਾ, ਗਾਹਕ ਤਾਂ ਬਹੁਤ ਆ, ਮੈਨੂੰ ਪਤਾ ਬਾਈ।
ਹਾਂਜੀ ਹਾਂ, ਤੁਹਾਡੇ ਸਾਰੇ ਪਿੰਡਾਂ ਦੇ ਕਾਫੀ ਏਰੀਏ ਦੇ ਵਿੱਚ ਸੈਂਟਰ 'ਚ ਬੈਠੇ ਹਾਂ ਅਸੀਂ।
ਹੂੰ
ਵੱਡੀ ਗੱਲ ਆ, ਸੈਂਟਰ ਆ ਇਹ ਗੁਰੂਸਰ ਸਾਡਾ। ਇਹ ਸਾਡੇ ਕੋਲ ਕਾਫੀ ਪਿੰਡ ਇੱਥੇ ਆਉਂਦੇ ਕਰਕੇ।
ਇੱਧਰ ਵੀ ਮੈਨੂੰ ਲੱਗਦਾ ਅਰਨੀਆਂ ਵਾਲੇ ਫਾਜ਼ਿਲਕਾ ਤੇ ਆਉਂਦੇ ਆ ਗਾਹਕ।
ਹਾਂ ਹਾਂ ਹਾਂ, ਜਾਂਦਾ ਹੀ ਜਾਂਦਾ ਹੀ ਜਾਂਦਾ, ਕੋਟਕਪੂਰੇ ਤੱਕ ਇੱਧਰੋਂ ਜਾਂਦਾ, ਫਰੀਦਕੋਟ, ਮਤਲਬ ਆਸੇ ਪਾਸੇ ਕੰਮ ਹੈਗਾ ਸਾਰੇ ਪਿੰਡਾਂ 'ਚ।
ਹੂੰ ਅੱਛਾ ਬਾਈ, ਜਿਵੇਂ ਆਹ ਤੇਰੇ ਕੋਲੇ ਹੁਣ ਘੱਟੋ ਘੱਟ ਆਹ ਮਸ਼ੀਨਾਂ 14-15 ਪਈਆਂ ਹਨਾ, ਅੱਡੋ ਅੱਡੇ ਮਾਡਲ ਆ, ਇਹਦੇ ਤੇ ਤੂੰ ਕੀ ਡਿਸਕਾਊਂਟ ਦਿੱਤਾ?
ਬਾਕੀ ਸਾਡੇ ਰੇਟ ਰੂਟ ਬਹੁਤ ਠੀਕ ਹੈ ਜੀ। ਹਾਂਜੀ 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 ਹਾਂਜੀ। ਇਹ ਬਾਈ ਜਿਵੇਂ 7 ਕਿਲੋ LG ਦੀ ਮਸ਼ੀਨ ਆ 12,700 ਦੀ, ਇਹ 11,700 ਹੀ ਦੇਵਾਂਗੇ ਅਸੀਂ।
1000 ਰੁਪਈਆ ਲੈ।
1000 ਰੁਪਿਆ ਲੈਸ ਆ, ਜੇ ਫਰਿੱਜ ਲੈ ਲਓ, ਵਾਸ਼ਿੰਗ ਮਸ਼ੀਨ ਲੈ ਲਓ, LED ਲੈ ਲਓ, ਇਨਵਰਟਰ ਬੈਟਰ ਲੈ ਲਓ, ਜਿਹੜੀ ਚੀਜ਼ ਮਰਜ਼ੀ ਲੈ ਲਓ।
ਅੱਛਾ ਠੀਕ ਆ।
ਵੈਸੇ ਹੀ ਸਾਡਾ ਰੇਟ ਘੱਟ ਹੈ, ਪਰ ਅਸੀਂ ਹੋਰ ਲੈਸ ਕਰਤਾ ਹੁਣ।
ਆ ਜਿਵੇਂ ਹੁਣ ਬਾਈ ਆਹ LEDਆਂ, ਇਹਨਾਂ ਤੇ ਵੀ 1000 ਰੁਪਈਆ ਤੇ ਇਨਵਰਟਰਾਂ ਤੇ ਵੀ,
ਹਾਂ, ਇਹਨਾਂ ਤੇ ਵੀ 1000 ਰੁਪਈਆ ਜੀ। ਇਨਵਰਟਰ ਤੇ AC ਤੇ ਸਾਰੇ ਕਾਹੇ ਤੇ, ਕੂਲਰਾਂ ਤੇ ਵੀ ਐਵੇਂ ਹੀ ਹੈ ਜੇ।
ਕੂਲਰਾਂ ਤੇ ਵੀ। ਤੇ ਮਾਡਲ ਬਾਈ ਜਿਹੜਾ ਬੰਦਾ ਫੋਟੋ ਫਾਟੋ ਵਿਖਾ ਕੇ ਮਖਾ ਸਕਦਾ?
ਹਾਂਜੀ ਹਾਂਜੀ, ਜਿਹੜਾ ਮਰਜ਼ੀ ਮੰਗਾ ਲਏ। ਵਿਕਰਮ ਦੇ ਕੂਲਰ ਰੱਖਦੇ ਅਸੀਂ ਡੱਬ ਵਾਲੀ ਦੇ, ਫੁੱਲ ਗਰੰਟੀ ਆ, ਜਿੰਨੇ ਹਜ਼ਾਰ ਲਾ ਤੇ ਓਨੇ ਸਾਲ ਚੱਲੂਗਾ।
ਅੱਛਾ ਅੱਛਾ ਠੀਕ ਆ,
ਹਾਂ, ਇਹ ਵੀ ਨਹੀਂ ਵੀ ਕੋਈ ਲਾਈਫ ਚੀਜ਼ ਦੀ ਘੱਟ ਆ ਜੂਗੀ। ਫੁੱਲ ਗਰੰਟੀ ਆ, ਪੂਰੀ ਤਸੱਲੀ ਆ। ਕੋਈ ਪ੍ਰੋਬਲਮ ਆਉਂਦੀ ਆ, ਘਰੇ ਠੀਕ ਕਰਕੇ ਆਉਣਾ ਫਿਰ, ਜਿੰਨਾ ਚਿਰ ਦੀ ਅਸੀਂ ਕਮਿਟਮੈਂਟ ਕਰ ਲਈ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਈ ਜਿਹੜਾ ਨਾਲ ਬਈ ਜਿਵੇਂ ਉਹ ਫਾਈਨੈਂਸ ਹੁੰਦਾ, ਲੋਨ?
ਹਾਂ, ਬਜਾਜ ਫਾਈਨੈਂਸ ਕਰਦੇ ਆ ਜੀ, 0% ਤੇ ਦਿੰਨੇ ਆ। ਖਾਲੀ ਜੇਬ ਆਵੇ, ਚੀਜ਼ ਦੇ ਕੇ ਤੋਰਾਂਗੇ।
ਜਿਹੜੀ ਚੀਜ਼ ਮਰਜ਼ੀ ਲੈ ਜਾਓ।
ਲੈ ਵੀ ਆਹ ਸਭ ਤੋਂ ਵੱਡਾ ਆਫਰ ਆ ਵੀ ਬਾਈ ਕਹਿੰਦਾ ਜੇ ਤੁਹਾਡੇ ਕੋਲੇ 1 ਰੁਪਈਆ ਵੀ ਹੈ ਨਹੀਂ ਨਾ ਜੇਬ 'ਚ, ਤੁਸੀਂ ਇੱਥੇ ਆ ਜਾਓ, ਤੁਹਾਡਾ ਬਜਾਜ ਵਾਲਿਆਂ ਦਾ ਫਾਈਨੈਂਸ ਹੋ ਜਾਊਗਾ ਜ਼ੀਰੋ ਬੈਲੈਂਸ ਭਰੇ ਤੋਂ ਤੇ 0% ਵਿਆਜ ਤੇ। ਜਿਹੜਾ ਕੋਈ ਮਾੜਾ ਮੋਟਾ ਕਾਗਜ਼ੀ ਖਰਚਾ ਉਹ ਤਾਂ ਆਉਂਦਾ ਹੀ ਹੁੰਦਾ ਬਾਈ। ਇੱਧਰ ਤੁਸੀਂ ਵੇਖ ਲਓ ਬਾਈ, ਬਾਈ ਥੋੜਾ ਜਿਹਾ ਨਾ ਕੈਮਰੇ ਮੂਹਰੇ ਬੋਲਣ ਤੋਂ ਪਹਿਲਾਂ ਝਿਜਕਦਾ ਸੀ, ਚੱਲ ਆਪਾਂ ਬੁਲਾ ਲਿਆ ਹਨਾ। ਇੱਧਰ ਤੁਸੀਂ ਵੇਖ ਲਓ ਆ ਫਰਿੱਜਾਂ ਪਈਆਂ, ਜਿਵੇਂ ਘੱਟੋ ਘੱਟ ਨਾਮ ਵਾਲੇ 2, 4, 6, 8, 10, 12, 14, 15 ਮਾਡਲ ਪਏ ਆ ਬਾਈ ਫਰਿੱਜਾਂ ਦੇ। LG ਦੀਆਂ ਵੀ ਆ, ਵੋਲਟਾਸ ਦੀਆਂ ਵੀ ਆ, ਅੱਡੋ ਅੱਡ ਕੰਪਨੀਆਂ ਦੀਆਂ। ਬਾਈ ਇਹਨਾਂ ਤੇ ਵੀ ਫਿਰ ਹਜ਼ਾਰ ਹਜ਼ਾਰ ਰੁਪਏ ਲੈਸ ਆ?
ਹਾਂਜੀ, ਇਹ ਤੇ 1000 ਰੁਪਏ ਜੀ ਬਾਈ, ਜਿਵੇਂ ਹੁਣ 18,300 ਦੀ ਆ, 1000 ਰੁਪਏ ਚੋਂ ਲੈਸ ਆ, ਸਾਰੇ ਆਈਟਮ ਚੋਂ 1000 ਰੁਪਏ ਲੈਸ ਆ।
ਅੱਛਾ ਬਾਈ, ਇਹ ਜਿਹੜੀ ਤੇਰੀ ਫਰਿੱਜ ਆ, ਇਹ ਘੱਟ ਤੋਂ ਘੱਟ ਕਿੰਨੇ ਰੇਟ ਤੋਂ ਚੱਲ ਪੈਂਦੀ, ਸ਼ੁਰੂ ਹੋ ਜਾਂਦੀ?
ਇਹ 12,500 ਤੋਂ ਸ਼ੁਰੂ ਹੋ ਜਾਂਦੀ ਹੈ ਜੀ।
ਤੇ ਵਾਸ਼ਿੰਗ ਮਸ਼ੀਨ ਕਿੰਨੇ ਤੋਂ ਸ਼ੁਰੂ?
ਵਾਸ਼ਿੰਗ ਮਸ਼ੀਨ 95 ਤੋਂ ਸ਼ੁਰੂ ਹੋ ਜਾਂਦੀ ਹੈ।
ਠੀਕ, ਏਸੀ ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਏਸੀ ਸ਼ੁਰੂ ਹੋ ਜਾਂਦਾ ਜੀ 26,000 ਤੋਂ।
ਕਿਹੜੀ ਕੰਪਨੀ ਦੇ 26?
ਇਹ ਜਿਵੇਂ ਕਲਮੀਨੇਟਰ ਹੋ ਗਿਆ, BPL ਹੋ ਗਿਆ, ਇਸ ਤਰ੍ਹਾਂ ਦੇ ਆ।
ਅੱਛਾ।
ਸਾਡੇ ਕੋਲ ਲਵੈਡ ਦੇ ਹੋ ਗਏ, LG ਦੇ, ਵੋਲਟਾਸ, ਇਹ ਹੈਗੇ ਏਸੀ।
ਅੱਛਾ, ਠੀਕ ਹੈ, ਉਹ ਮਹਿੰਗੇ ਹੁੰਦੇ ਆ।
ਹਾਂਜੀ ਹਾਂਜੀ, ਹਾਂ, ਏਸੀ, ਸਟੈਪਲਾਈਜ਼ਰ, ਬਾਕੀ ਸਾਰੀ ਰੇਂਜ ਸਹੀ ਮਿਲ ਜੂਗੀ। ਡਬਲ ਡੋਰ ਫਰਿੱਜ ਦੀ ਲੋੜ ਆ, ਜਿਹੜੀ ਆਈਟਮ ਦੀ ਲੋੜ ਆ, ਸਹੀ ਮਿਲੂਗੀ।
ਠੀਕ ਹੈ। ਓਵਨ ਵੀ ਪਏ ਆ ਹਨਾ ਖਾਣੇ ਵਾਲੇ, ਜੂਸਰ ਵੀ ਪਏ ਆ।
ਹਾਂ, ਓਵਨ ਵੀ ਪਏ ਆ ਜੀ, ਜੂਸਰ, ਮਿਕਸਰ, ਫਰਾਟਾ, ਪੱਖਾ, ਛੱਤ ਵਾਲਾ, ਬਿਜਲੀ ਦੇ ਚੱਲਣ ਵਾਲੀ ਹਰ ਚੀਜ਼ ਮਿਲੂਗੀ ਜੀ।
ਠੀਕ ਆ, ਨਾਲ ਤੁਹਾਡੇ ਕੋਲੇ ਮੈਨੂੰ ਲੱਗਦਾ ਕੈਂਪਰ ਵੀ ਪਏ ਆ ਜਿਹੜੇ ਆਹ ਗਰਮ ਪਾਣੀ ਜਾਂ ਠੰਡਾ ਪਾਣੀ, ਤੇ ਆਹ ਪ੍ਰੈਸਾਂ ਪ੍ਰੂਸਾਂ, RO, ਹਰੇਕ ਚੀਜ਼ ਆ।
ਹਾਂਜੀ ਹਾਂਜੀ, ਹਾਂ, ਗਰਮ ਠੰਡੇ ਪਾਣੀ ਵਾਲੇ ਹੈਗੇ, ਸਾਰਾ ਸਮਾਨ ਹੈਗਾ। ਪ੍ਰੈਸਾਂ, RO, ਹਾਂਜੀ, ਸਾਰਾ ਸਾਰਾ ਸਮਾਨ ਹੈ ਜੀ, ਸਾਰਾ ਸਮਾਨ ਘਰੇ ਫਿੱਟ ਕਰਕੇ ਆਉਣਾ ਸੀ ਅਸੀਂ।
ਅੱਛਾ, ਲੈ ਵੀ ਮਿੱਤਰੋ, ਬਾਈ ਦਾ ਜਿਹੜਾ ਕੰਮ ਆ ਨਾ, ਇਹ ਬਾਈ ਦਾ ਕੰਮ ਹੈਗਾ ਹੋਲਸੇਲ ਰੇਟ ਤੇ। ਤੇ ਜੇ ਕਿਸੇ ਭਰਾ ਨੇ ਜਾਂ ਭੈਣ ਨੇ ਆਪਦੇ ਘਰ ਵਾਸਤੇ ਮੇਨ ਸਮਾਨ ਲੈ ਕੇ ਜਾਣਾ, ਭਾਵੇਂ ਤੁਸੀਂ ਇੱਕ ਫਰਿੱਜ ਲੈ ਜਾਓ ਤੇ ਭਾਵੇਂ ਲੈ ਜਾਓ ਬਈ ਇਕੱਠੀਆਂ 10 ਫਰਿੱਜਾਂ, ਜਿਹੜਾ ਤੁਹਾਨੂੰ ਰੇਟ ਆ ਉਹ ਹੋਲਸੇਲ ਰੇਟ ਹੀ ਲੱਗਣਾ। ਹੁਣ ਇਧਰਲੇ ਪਾਸੇ ਨਾ ਆਪਾਂ ਬਾਈ ਦਾ ਉਹ ਵਿਖਾਉਣੇ ਆ ਬੈਟਰੀਆਂ ਦਾ ਖਜ਼ਾਨਾ। ਹਰ ਇੱਕ ਕੰਪਨੀ ਦੀ ਬੈਟਰੀ ਆ ਬਾਈ ਕੋਲੇ, ਇਹ ਵੀ ਹੋਲਸੇਲ ਰੇਟਾਂ ਤੇ, ਭਾਵੇਂ ਕਾਰ ਦੀ ਲੈ ਲਓ, ਮੋਟਰਸਾਈਕਲ ਦੀ ਬੈਟਰੀ ਲੈ ਲਓ, ਟਰੈਕਟਰ ਦੀ, ਕੰਬਾਈਨ ਦੀ, ਇਨਵਰਟਰ, ਕੋਈ ਚੀਜ਼ ਲੈ ਲਓ। ਜੁੜੇ ਰਹੋ, ਵੀਡੀਓ ਐ ਚੱਲਦੀ ਜੀ, ਆਪਾਂ ਚੱਲਾਂਗੇ ਉਧਰ, ਕਿਉਂਕਿ ਮੇਰਾ ਨਾ ਸੁਭਾਅ ਜਾਣੀ ਵੀਡੀਓ ਐਵੇਂ ਕੱਟ ਕੱਟ ਕੇ ਐਵੇਂ ਫਿਲਟਰ ਲਾ ਲਾ ਕੇ ਵਿਖਾਈ ਜਾਣੀਆਂ। ਆਪਾਂ ਤਾਂ ਸਿੱਧਾ ਸਧਾਰਨ ਹੀ ਚੱਲਦੇ ਆ। ਆਹ ਬਾਈ ਕੋਲੇ ਮੈਨੂੰ ਲੱਗਦਾ ਸਾਰਾ ਪਾਵਰ ਜ਼ੋਨ ਦਾ ਮਾਲ ਪਿਆ।
ਇਹ ਸਾਰਾ ਸਟਾਕ ਹਾਂ ਪਾਵਰ ਜ਼ੋਨ ਦਾ ਮਾਲ ਪਿਆ ਜੀ, ਐਮਰੋਨ ਕੰਪਨੀ ਦਾ ਪਿਆ ਜੀ, ਲੂਮੀਲੈਸ ਦਾ ਪਿਆ।
ਅੱਛਾ, ਆਹ ਬਾਈ ਬੈਟਰੀਆਂ ਕਿਵੇਂ ਅੱਡ ਜੇ ਪਈਆਂ?
ਇਹ ਆਪਾਂ ਆਪ ਬਣਾਉਣੇ ਆ ਜੀ, ਆਪਦੀ ਫੈਕਟਰੀ ਦੀ ਬਣਦੀਆਂ ਆਪਣੀਆਂ।
ਅੱਛਾ, ਇਹ ਆਪ ਬਣਾਉਂਦੇ ਆ।
ਹਾਂਜੀ ਹਾਂਜੀ,
ਆ ਬਈ ਬਾਈ ਤੁਸੀਂ ਵੇਖ ਲਓ, ਆਪ ਬੈਟਰੀਆਂ ਜਿਹੜੀਆਂ ਤਿਆਰ ਕਰਦਾ ਉਹ ਆ। ਇਹਦਾ ਨਾਂ ਕੀ ਮਾਰਕਾ?
ਇਹ
ਲਿਵਿੰਗ ਟਰੈਕਟਰ ਬੈਟਰੀ।
ਲਿਵਿੰਗ। ਹਾਂਜੀ ਹਾਂਜੀ ਹਾਂਜੀ, ਇਹ ਬਾਈ ਆਮ ਬਾਜ਼ਾਰ ਦੇ ਵਿੱਚ 4000 ਰੁਪਈਆ ਪੁਰਾਣੀ ਬੈਟਰੀ ਵਿੱਚ ਲੈ ਕੇ, ਪਰ ਅਸੀਂ ਇਹ 3500 ਹੀ ਦਿੰਦੇ ਹਾਂ ਨਾਲ ਲੈ ਕੇ।
ਇਹਦਾ ਬਾਈ ਕੀ ਰੇਟ ਆ? ਅੱਛਾ, ਸਿਰਫ ਹੀ। ਇਹਦੀ ਗਾਰੰਟੀ ਕਿੰਨੇ ਚਿਰ ਦੀ ਹੈ?
ਹਾਂਜੀ ਹਾਂ, ਇਹਦੀ 1.5 ਸਾਲ ਦੀ ਗਾਰੰਟੀ ਹੈ ਜੀ।
ਤੇ ਜਿਹੜੀ ਆਹ ਪਈ ਆ ਡਾਇਮੰਡ ਦੀ, ਕੱਲਾ ਮਾਰ ਕੇ ਹੀ ਦਿੱਤਾ।
ਇਹ ਇੱਕੋ ਹੀ ਚੀਜ਼ ਹੈ ਜੀ, ਇਹ ਨਾਮ 'ਚ ਹੀ ਅੰਤਰ ਆ। ਹਾਂਜੀ ਹਾਂਜੀ ਹਾਂਜੀ, ਇਹ ਥੋੜ੍ਹੀ ਜਿਹੀ ਸਪੈਸ਼ਲ ਬਣਾਈ ਹੈ, 110 ਐਂਪੀਅਰ, ਇਹਦੀ 2 ਸਾਲ ਗਾਰੰਟੀ ਹੈ।
ਠੀਕ ਆ, ਠੀਕ ਆ। ਤੇ ਬਾਈ ਆਹ ਜਿਹੜਾ ਲੂਮੀਨੈਸ ਦਾ ਇਨਵਰਟਰ ਤੇ ਬੈਟਰ ਆ, ਇਹ ਸੈੱਟ ਕਿੰਨੇ ਦਾ ਦੇ ਦਿੰਦੇ ਆ?
ਹਾਂਜੀ ਹਾਂਜੀ, ਇਹ ਸੈੱਟ ਜਿਹੜਾ 21,000 ਦਾ ਵਿਕਦਾ ਜੀ, 200 ਐਂਪੀਅਰ ਦਾ ਬੈਟਰਾ ਤੇ 1050 ਦਾ ਇਨਵਰਟਰ, ਅਸੀਂ 20,000 ਦਾ ਦੇ ਦਿੰਦੇ ਹਾਂ ਸਟੈਂਡ ਟਰੇ ਪਾ ਕੇ। 30 ਕਿਲੋਮੀਟਰ ਦੇ ਵਿੱਚ ਅਸੀਂ ਭੇਜ ਵੀ ਦੇਵਾਂਗੇ, ਕੋਈ ਖਰਚਾ ਨਹੀਂ।
ਠੀਕ ਆ। ਅੱਛਾ, ਠੀਕ ਆ।
ਹਾਂਜੀ
ਤੇ ਬਾਈ ਇੱਕ ਜਿਵੇਂ ਆਹ ਹੁਣ ਗੱਡੀਆਂ ਜਾਂ ਜਿਵੇਂ ਟਰੈਕਟਰਾਂ ਦਾ ਹੁਣ ਸੀਜ਼ਨ ਬਸ ਹੋਰ ਮਹੀਨੇ, ਬਾਈ ਜਿਵੇਂ ਹੁਣ ਮਹੀਨੇ ਕੁ ਨੂੰ ਸੀਜ਼ਨ ਚੱਲ ਪਊ ਹਨਾ, ਤੇ ਜਿਹੜੀਆਂ ਬੈਟਰੀਆਂ ਪਾਵਰ ਜ਼ੋਨ ਦੀਆਂ, ਆਪਣੇ ਜ਼ਿਆਦਾ ਪਾਵਰ ਜ਼ੋਨ ਜਾਂ ਐਮਰੋਨ ਚੱਲਦਾ, ਤੇ ਇਹਨਾਂ ਦਾ ਬਾਈ ਕੀ ਕੀ ਰੇਟ ਆ ਜਿਵੇਂ ਟਰੈਕਟਰਾਂ ਦੀਆਂ ਬੈਟਰੀਆਂ?
ਹਾਂਜੀ ਹਾਂਜੀ ਹਾਂਜੀ, ਹਾਂਜੀ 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 ਹਾਂਜੀ। ਹਾਂ, ਇਹ ਨਾ ਬਈ 2 ਸਾਲ ਦੀ ਗਾਰੰਟੀ ਆ, ਪੁਰਾਣੀ ਬੈਟਰੀ ਵਿੱਚ ਲੈ ਕੇ 3800 ਦੀ ਪੈ ਜਾਂਦੀ ਆ।
ਅੱਛਾ,
2 ਸਾਲ ਤੋਂ ਵੀ ਕੋਈ ਮਹੀਨਾ 20 ਦਿਨ ਉੱਪਰ ਟੱਪ ਗਈ ਤਾਂ ਵੀ ਹੱਲ ਕਰਕੇ ਦੇਵਾਂਗੇ।
ਠੀਕ ਆ।
ਹਾਂਜੀ ਹਾਂਜੀ।
ਤੇ ਕੰਬਾਈਨਾਂ ਦੀਆਂ ਬੈਟਰੀਆਂ ਬਾਈ?
ਕੰਬਾਈਨਾਂ ਦੀਆਂ ਬੈਟਰੀਆਂ ਵੀ ਇਹੀ ਲੱਗ ਜਾਂਦੀਆਂ ਜੀ ਸਾਰੀਆਂ।
ਅੱਛਾ, ਇਹ ਡਬਲ ਲੱਗਦੀ ਆ ਹਨਾ?
ਹਾਂ ਹਾਂਜੀ ਹਾਂਜੀ, ਡਬਲ ਲੱਗਦੀਆਂ, ਦੋ ਲੱਗਦੀਆਂ ਵੇ।
ਕਈ ਬੈਟਰੀ ਵੀ ਰੱਖ ਲੈਂਦੇ ਆ ਹਨਾ?
ਹਾਂ, ਬੈਟਰੀ ਵੀ ਟਿਕ ਜਾਂਦੇ ਜੀ, ਵੱਡੇ ਬੈਟਰੀ ਉਹ ਵੀ ਹੁੰਦੇ ਆ ਸਾਡੇ ਕੋਲੇ।
ਅੱਛਾ, ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਮੋਟਰਸਾਈਕਲ ਦੀ ਬਈ ਬੈਟਰੀ ਕਿੰਨੀ?
ਹਾਂ ਹਾਂ, ਮੋਟਰਸਾਈਕਲ ਦੀ ਬੈਟਰੀ ਵੀ ਹੈਗੀ, ਉਹ 600 ਰੁਪਏ ਦੀ ਹੈ ਜੀ।
ਅੱਛਾ।
ਹਾਂਜੀ ਹਾਂਜੀ। ਜਿਹੜਾ ਮਤਲਬ ਸੈਲਫ ਸਟਾਰਟ ਮੋਟਰਸਾਈਕਲ ਉਹ 700 ਦੀ ਆ, 2 ਸਾਲ ਦੀ ਗਾਰੰਟੀ।
ਤੇ ਜੇ ਬਈ ਆਪਣੀ ਕੋਈ ਵੀਡੀਓ ਵੇਖ ਕੇ ਬੰਦੇ ਦੂਰੋਂ ਹੋਮ ਡਿਲੀਵਰੀ ਆਦੇ ਆ ਤਾਂ ਤੁਸੀਂ ਕਰ ਦਿੰਦੇ ਆ?
ਹਾਂ ਹਾਂ ਹਾਂ, ਭੇਜ ਦਿੰਦੇ ਜੀ, 30 ਕਿਲੋਮੀਟਰ ਦੇ ਵਿੱਚ ਅਸੀਂ ਭੇਜਾਂਗੇ, ਫਰੀ ਭੇਜਾਂਗੇ, ਕੋਈ ਪੈਸਾ ਨਹੀਂ।
ਠੀਕ ਆ। ਅੱਛਾ, ਉਹ ਫ੍ਰੀ ਤੇ ਉਦੋਂ ਗਾਂਹ ਚਾਰਜ ਪਊ ਜੇ ਕਿਸੇ।
ਹਾਂਜੀ ਹਾਂਜੀ, ਉਹ ਜੋ ਕਿ ਤੇਲ ਖਰਚਾ ਉਹ ਲਵਾਂਗੇ, ਕੋਈ ਐਕਸਟਰਾ ਹੋਰ ਖਰਚਾ ਨਹੀਂ ਹੋਊਗਾ।
ਠੀਕ ਆ। ਲੈ ਵੀ ਬਾਈ ਨਾ ਖਜ਼ਾਨਾ ਰੱਖੀ ਬੈਠਾ ਯਾਰ, ਮੰਨ ਕੇ ਚੱਲੋ ਤੁਸੀਂ ਆਹ ਵੇਖ ਲਓ। ਤੇ ਇੱਕ ਤੁਹਾਨੂੰ ਮੈਂ ਹੋਰ ਚੀਜ਼ ਵਿਖਾਵਾਂ ਬਈ, ਇੱਧਰ ਵੇਖ ਲਓ, ਕੋਈ ਆਏ ਨਹੀਂ ਇੱਥੇ ਆ ਕੇ ਵੀ ਬੈਟਰੀਆਂ ਜਾਂ ਵਾਸ਼ਿੰਗ ਮਸ਼ੀਨਾਂ ਜਾਂ ਕੋਈ ਹੋਰ ਚੀਜ਼ ਮੁੱਕ ਜੂਗੀ।
ਹਾਂਜੀ।
ਆਹ ਬਾਈ ਦਾ ਨਾ ਗਡਾਊਨ ਭਰਿਆ ਪਿਆ, ਠੀਕ ਆ। ਸਿਆਣੇ ਕਹਿੰਦੇ ਹੁੰਦੇ ਜਿਵੇਂ 220 ਗ੍ਰਿਡ 'ਚ ਤੁਹਾਡੀਆਂ ਤਾਰਾਂ ਜੋੜਤੀਆਂ। ਨਾਲ ਇੱਕ ਹੋਰ ਦੱਸ ਦਿਆਂ ਬਾਈ, ਬਾਈਆਂ ਦਾ ਕੰਮ ਆ ਨਾ ਜਿਹੜਾ, ਨਾਲ ਮੋਬਾਈਲਾਂ ਦਾ ਕੰਮ ਵੀ ਹੈ ਇੱਥੇ। ਮੁੰਡੇ ਆ ਵੇ ਮੋਬਾਈਲਾਂ ਦਾ ਕੰਮ ਵੀ ਚਲਾਈ ਬੈਠੇ ਵਿੱਚ। ਵੀਡੀਓ ਥੋੜੀ ਜਿਹੀ ਲੰਮੀ ਹੁੰਦੀ ਆ ਹਨਾ, ਤੇ ਇੱਕ ਬਈ ਇਹ ਨਾ ਪਤਾ ਨਹੀਂ ਕੀ ਗੱਲ ਆ, ਕੈਮਰੇ ਮੂਹਰੋਂ ਆਉਣੋਂ ਝਿਜਕਦੇ ਜੇ ਆ ਮੁੰਡੇ ਸਾਰੇ ਹੀ। ਜੇ ਕਿਸੇ ਨੇ ਬਈ ਮੋਬਾਈਲ ਲੈਣਾ, ਮੋਬਾਈਲ ਵੀ ਤੁਹਾਨੂੰ ਹੋਲਸੇਲ ਰੇਟ ਤੇ ਮਿਲੂ, ਬੈਟਰੀਆਂ, ਫਰਿੱਜਾਂ, ਕੂਲਰ, ਵਾਸ਼ਿੰਗ ਮਸ਼ੀਨਾਂ, ਏਸੀ। ਗੱਲ ਮੁਕਾਓ ਯਾਰ, ਵੀਡੀਓ 'ਚ ਨੰਬਰ ਚੱਲੀ ਜਾਂਦਾ, ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਗੁਰਮੀਤ ਬੈਟਰੀਆਂ ਵਾਲਾ, ਨੇੜੇ ਨੇੜੇ ਪਿੰਡਾਂ 'ਚ ਜਿੱਥੋਂ ਮਰਜ਼ੀ ਪੁੱਛ ਲਿਓ, ਬਾਈ ਨੂੰ ਦੁਨੀਆ ਜਾਣਦੀ ਆ। ਵੀਡੀਓ ਨੂੰ ਹੁਣ ਸ਼ੇਅਰ ਬਾਈ ਕਰ ਦਿਓ, ਕਿਸੇ ਭੈਣ ਭਰਾ ਦਾ ਭਲਾ ਹੋ ਜਾਊਗਾ। ਮਿਲਦੇ ਆ ਜਲਦੀ ਨਵੀਂ ਵੀਡੀਓ ਨਾਲ, ਧੰਨਵਾਦ ਜੀ।